ਦੀਪਕ ਜੀ, ਅਸੀਂ ਦਿੱਲੀ ਦੇ ਵਿੱਚ ਵੇਖਿਆ ਕਿ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਆਪਣੇ ਅਹੁਦੇ ਤੋਂ ਲਾਂਭੇ ਹੋਏ, CM ਦੇ ਅਹੁਦੇ ਤੋਂ, ਆਤਿਸ਼ੀ ਨੂੰ ਉੱਥੋਂ ਦੀ ਮੁੱਖ ਮੰਤਰੀ ਥਾਪ ਦਿੱਤਾ ਗਿਆ। ਕੀ ਪੰਜਾਬ ਦੇ ਵਿੱਚ ਵੀ ਹੁਣ ਇਸ ਤਰ੍ਹਾਂ ਹੋਣ ਦੀਆਂ ਤਿਆਰੀਆਂ ਹੋ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਵੀ ਕਿਸੇ ਆਤਿਸ਼ੀ ਨੂੰ ਨਿਯੁਕਤ ਕੀਤਾ ਜਾ ਸਕਦਾ ਹੈ, ਭਾਵ ਕੋਈ ਫੀਮੇਲ ਕੈਂਡੀਡੇਟ ਹੋ ਸਕਦੇ ਨੇ?
ਬਿਲਕੁਲ ਜੀ, ਕੁਝ ਵੀ ਸੰਭਵ ਹੈ ਰਾਜਨੀਤੀ ਦੇ ਵਿੱਚ।
ਹੂੰ
ਜਿਵੇਂ ਅੱਜ ਦੇ ਯੁੱਗ ਦੇ ਵਿੱਚ ਕਿਹਾ ਜਾਂਦਾ ਨਾ ਕਿ ਤੁਸੀਂ ਕੋਈ ਚੀਜ਼ ਸੋਚ ਲਓ, ਸੰਭਵ ਹੈ।
ਹੂੰ ਹੂੰ
ਮਤਲਬ ਕਿਸੇ ਸਮੇਂ ਐ ਸੀ ਕਿ ਇੱਥੋਂ ਉੱਥੇ ਫੋਨ ਕਿਵੇਂ ਮਿਲ ਜੂਗਾ, ਹੈ ਨਾ? ਹੁਣ ਤਾਂ ਵੀਡੀਓ ਕਾਲ ਤੱਕ ਵਾਲਾ ਪਹਿਲੂ।
ਜੀ।
ਇਸ ਲਈ ਮਤਲਬ ਕਿ ਜੇ ਕੋਈ ਸੋਚ ਲਓ ਸੰਭਵ ਹੈ, ਉਸੇ ਤਰ੍ਹਾਂ ਰਾਜਨੀਤੀ ਦੇ ਵਿੱਚ ਵੀ ਜੋ ਤੁਹਾਡੇ ਧਿਆਨ ਚ ਆ ਰਿਹਾ ਮਤਲਬ ਹੋ ਸਕਦਾ।
ਹੂੰ ਹੂੰ
ਪਰ ਇਹ ਚਰਚਾਵਾਂ ਚੋਂ ਨਿਕਲਦੀ ਹੈ ਗੱਲ, ਫਰਕ ਇਹ ਹੈ ਰਾਜਨੀਤੀ ਦੇ ਵਿੱਚ ਕੁਝ ਕਨਸੂਆਂ ਚੋਂ ਨਿਕਲਦੀ ਹੈ ਪਹਿਲੂ।
ਹੂੰ ਹੂੰ
ਦੇਖੋ, ਆਤਿਸ਼ੀ ਨੂੰ ਬਣਾਉਣ ਦੇ ਹਵਾਲੇ ਨਾਲ ਆਪਾਂ ਬੜੇ ਵਿਸਥਾਰਤ ਚਰਚਾ ਕਰ ਚੁੱਕੇ ਹਾਂ ਕਿ ਕੇਜਰੀਵਾਲ ਹੋਰਾਂ ਦੇ ਕੀ ਲੌਜਿਕ ਸੀਗਾ ਆਤਿਸ਼ੀ ਨੂੰ ਬਣਾਉਣ ਪਿੱਛੇ, ਪਰ ਉਹਨਾਂ ਚੋਂ ਇੱਕ ਅਹਿਮ ਪੱਖ ਹੋਰ ਉੱਭਰ ਰਿਹਾ।
ਜੀ।
ਉਹ ਪੱਖ ਇਹ ਉੱਭਰ ਰਿਹਾ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਬੰਨੇ ਆ।
ਹੂੰ
ਇੱਕ ਤਾਂ ਉਹਨਾਂ ਦਾ ਸੀਗਾ ਕਿ ਮੈਨੂੰ ਬੀਜੇਪੀ ਮੁਜਰਮ ਬਣਾ ਕੇ ਪੇਸ਼ ਕਰੂਗੀ, ਮੈਨੂੰ ਬੀਜੇਪੀ ਮਤਲਬ ਕਿ ਇਸ ਲਈ ਉਹਨੇ ਹਮਲਾਵਰ ਰੁਖ ਅਖਤਿਆਰ ਕਰਨ ਲਈ ਇਹ ਰਾਹ ਚੁਣਿਆ ਕਿ ਮੈਂ ਅਸਤੀਫਾ ਦੇ ਦਿਆਂ ਤੇ ਮੈਂ ਕਹੂੰਗਾ ਕਿ ਦੇਖੋ ਜੀ ਹੁਣ ਮਤਲਬ ਕਿ ਮੈਂ ਤਾਂ ਆਮ ਬੰਦਾ ਬਣ ਕੇ ਆਇਆ, ਹੈ ਨਾ। ਸੋ ਪਰ ਦੂਸਰੇ ਪਾਸੇ ਪਤਾ ਇਹ ਲੱਗ ਰਿਹਾ ਸੀਗਾ ਕਿ ਭਾਜਪਾ ਨੇ ਦਿੱਲੀ ਚੋਣਾਂ 'ਚ ਸਮ੍ਰਿਤੀ ਇਰਾਨੀ ਨੂੰ ਚਿਹਰਾ ਬਣਾਉਣਾ ਸੀ।
ਹੂੰ ਹੂੰ ਅੱਛਾ ਜੀ।
ਭਾਜਪਾ ਦਾ ਦਾਅ ਸੀ ਕਿ ਸਮ੍ਰਿਤੀ ਇਰਾਨੀ, ਕਿਉਂਕਿ ਵਿਹਲੀ ਅੱਜ ਕੱਲ੍ਹ ਅਮੇਠੀ ਤੋਂ ਹਾਰੀ ਹੋਈ ਆ ਤੇ ਪਰ ਗੁੱਡ ਬੁੱਕ 'ਚ ਸੀ ਨਰਿੰਦਰ ਮੋਦੀ ਹੋਰਾਂ ਦੀ, ਇਸ ਲਈ ਹੁਣ ਕਿਤੇ ਤਾਂ ਸੈਟਲ ਕਰਨਾ ਨਾ ਅਗਲੇ ਨੂੰ, ਐਡਜਸਟਮੈਂਟ ਤਾਂ ਹੁੰਦੀ ਆ ਨਾ ਕੋਈ ਚੀਜ਼ ਰਾਜਨੀਤੀ 'ਚ।
ਹੂੰ ਹੂੰ
ਸੋ ਇਸ ਲਈ ਕਹਿੰਦੇ ਕਿ ਉਹਨੂੰ ਹਦਾਇਤ ਹੋ ਗਈ ਸੀ ਕਿ ਤਿਆਰੀ ਕਰ ਲਾ, ਤੂੰ ਦਿੱਲੀ 'ਚ CM ਦਾ ਚਿਹਰਾ।
ਜੀ।
ਇਹ ਤੋਂ ਪਹਿਲਾਂ ਕਿ ਉਹ ਦਿੱਲੀ 'ਚ ਸਰਗਰਮ ਹੁੰਦੀ, ਇਹ ਰਾਜਨੀਤਿਕ ਦਾਅ ਸੀ ਜਾਂ ਅਚਨਚੇਤ ਹੋਈ ਵਰਤਾਰਾ ਸੀਗਾ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਬਦਲ ਵਜੋਂ ਆਤਿਸ਼ੀ ਨੂੰ ਚੁਣਿਆ।
ਹੂੰ ਹੂੰ
ਤੇ ਹੁਣ ਦਿੱਲੀ 'ਚ ਇਹ ਚਰਚਾ ਹੈ ਕਿ ਉੱਥੇ ਇੱਕ ਜਾਂ ਦੋ ਉਪ ਮੁੱਖ ਮੰਤਰੀ ਬਣ ਸਕਦੇ। ਜੇ ਕੇਜਰੀਵਾਲ ਨਾਲ ਮਨੀਸ਼ ਸਿਸੋਦੀਆ ਹੋ ਸਕਦਾ ਹੈ ਤਾਂ ਆਤਿਸ਼ੀ ਦੇ ਨਾਲ ਹੋ ਸਕਦਾ ਗੋਪਾਲ ਰਾਏ ਹੋ ਜਾਵੇ।
ਜੀ।
ਪਰ ਜਿਹੜਾ ਸਵਾਲ ਤੁਹਾਡਾ ਪੰਜਾਬ ਨੂੰ ਲੈ ਕੇ ਬਿਲਕੁਲ ਦਰੁਸਤ ਹੈ ਜੀ। ਜੇ ਦਿੱਲੀ 'ਚ ਆਤਿਸ਼ੀ ਬਣ ਸਕਦੀ ਹੈ ਤਾਂ ਪੰਜਾਬ 'ਚ ਬਲਜਿੰਦਰ ਕੌਰ ਕਿਉਂ ਨਹੀਂ,
ਹੂੰ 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 ਹੂੰ
ਜਾਂ ਕੋਈ ਵੀ ਹੋਰ, ਮਤਲਬ ਆਮ ਆਦਮੀ ਪਾਰਟੀ ਦੀ ਕਿਸੇ ਵੀ, ਹੁਣ ਹਰੇਕ ਨੂੰ ਸੁਪਨੇ ਲੈਣ ਦਾ ਅਧਿਕਾਰ ਹੈ ਕਿ ਸਾਡੀ ਵਾਰੀ ਆ ਸਕਦੀ ਹੈ।
ਜੀ।
ਵਿਜੇ ਜੀ, ਸਥਿਤੀ ਇੱਥੋਂ ਤੱਕ ਬਣ ਗਈ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੜ ਗਏ ਸੀ ਕਿ ਕੁਲਤਾਰ ਸੰਧਵਾਂ ਨੂੰ ਸਪੀਕਰ ਦੇ ਅਹੁਦੇ ਤੋਂ ਹਟਾਓ।
ਹੂੰ ਹੂੰ
ਇੱਥੋਂ ਤੱਕ ਜਿਹੜਾ ਪਿਛਲੇ ਦਿਨੀ ਆਪਾਂ ਵਿਵਾਦ ਦੇ ਹਵਾਲੇ ਨਾਲ ਗੱਲ ਕਰਦੇ ਰਹੇ ਹਾਂ ਨਾ ਕਿ ਉਹਨਾਂ ਦਾ ਪ੍ਰੈਸ ਨੋਟ ਰਕਾ ਲਿਆ, ਉਹਨਾਂ ਨੇ ਵੱਖਰੀ ਮੀਟਿੰਗ ਬੁਲਾ ਲਈ, ਉਹ ਆਪਣਾ ਨਾਰਾਜ਼ ਹੋ ਗਏ, ਚਿੱਠੀ ਚਲੀ ਗਈ ਹਾਈ ਕਮਾਂਡ ਨੂੰ, ਸੰਜੇ ਸਿੰਘ ਮਨਾਉਣ ਆ ਗਏ, ਸੰਦੀਪ ਪਾਠਕ ਨੇ ਵਿਚੋਲੀ ਦੀ ਭੂਮਿਕਾ ਨਿਭਾਈ, ਮਸਾਂ ਸੈਟਲ ਹੋਇਆ।
ਜੀ,
ਉਸ ਸਮੇਂ ਕਹਿੰਦੇ ਜੀ ਭਗਵੰਤ ਮਾਨ ਅੜ ਗਏ ਸੀਗੇ ਕਿ ਜੋ ਮਰਜ਼ੀ ਹੋ ਜਾਵੇ ਕੁਲਤਾਰ ਸੰਧਵਾਂ ਨੂੰ ਸਪੀਕਰ ਦੇ ਅਹੁਦੇ ਤੋਂ ਹਟਾਓ।
ਹੂੰ ਹੂੰ
ਉਹਦਾ ਤਾਂ ਸਪੀਕਰ ਦਾ ਉਹਦਾ ਬਚ ਗਿਆ, ਪਰ ਹੁਣ ਕੀ ਸਪੀਕਰ ਮੁੱਖ ਮੰਤਰੀ ਬਣ ਜਾਣਗੇ?
ਜੀ।
ਇਹ ਚਰਚਾਵਾਂ ਨੇ ਜ਼ੋਰ ਫੜ ਲਿਆ।
ਹੂੰ
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਆਪਾਂ ਕੱਲ ਵੀ ਗੱਲ ਕਰਕੇ ਹਟੇ ਹਾਂ ਕਿ ਹੋਇਆ ਕੀ ਕਿ ਹੁਣ ਇਹ ਸਾਰੀਆਂ ਨੂੰ ਕੜੀਆਂ ਵਜੋਂ ਦੇਖਿਆ ਜਾ ਰਿਹਾ ਕਿ ਉਹੀ ਨਹੀਂ ਸਪੀਕਰ ਦੀ ਨਾਰਾਜ਼ਗੀ ਮਤਲਬ ਕਿ ਕਿਤੇ ਫਲੀ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਆਪ ਦੇ ਐਮਐਲਏ ਨੇ ਨਿਭਾਈ।
ਹੂੰ
ਪੰਜਾਬ ਦੇ ਵਿਧਾਨ ਸਭਾ ਸੈਸ਼ਨ 'ਚ ਮਾਨਸੂਨ ਸੈਸ਼ਨ ਦੌਰਾਨ ਆਮ ਆਦਮੀ ਪਾਰਟੀ ਦੇ ਐਮਐਲਏ ਜਿਵੇਂ ਬਾਗੀ ਹੋ ਕੇ ਬੋਲੇ, ਕਹਿੰਦੇ ਉਹ ਸਪੀਕਰ ਸਾਹਿਬ ਦਾ ਮਿਲਿਆ ਹੋਇਆ ਹੁੰਗਾਰਾ ਸੀ, ਹਾਈ ਕਮਾਂਡ ਦਾ ਇਸ਼ਾਰਾ ਸੀ, ਇਸ ਲਈ ਆਪਣੀ ਉਹ ਪਾਰਟੀ ਦੇ ਖਿਲਾਫ ਜਾਂ ਆਪਣੀ ਉਹ ਸਰਕਾਰ ਦੇ ਖਿਲਾਫ, ਇਸ ਲਈ ਕੀ ਉਹ ਭਗਵੰਤ ਮਾਨ ਦੇ ਨੰਬਰ ਖਰਾਬ ਕੀਤੇ।
ਜੀ, ਹੂੰ ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਹੁਣ ਕੇਜਰੀਵਾਲ ਹੋਰਾਂ ਕੋਲ ਇਹ ਬਹਾਨਾ ਵੀ ਹੈਗਾ ਕਿ ਭਗਵੰਤ ਮਾਨ ਜੀ ਆਪਕੀ ਸਿਹਤ ਠੀਕ ਨਹੀਂ ਰਹਤੀ। ਇਹਦਾ ਮਤਲਬ ਕੀ ਹਟਾਉਣ ਦਾ ਆਧਾਰ ਸਿਹਤ ਬਣੇਗੀ?
ਹੂੰ ਹੂੰ ਜੀ।
ਪਰ ਇਹ ਸਭ ਦੇ ਦਰਮਿਆਨ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਕਿ ਰਾਜਨੀਤੀ ਦੇ ਵਿੱਚ ਜੋ ਮਰਜ਼ੀ ਕੁਝ ਹੋਵੇ, ਪਰ ਮੂਹਰੇ ਜਿਹੜੀਆਂ ਚੋਣਾਂ ਦਿਖਦੀਆਂ ਨਾ, ਉਸ ਸਮੇਂ ਹਿਲਜੁਲ ਹੋਣੀ ਔਖੀ ਲੱਗਦੀ ਆ।
ਜੀ।
ਬੇਸ਼ੱਕ ਦਿੱਲੀ ਦੇ ਵਿੱਚ ਜੇ ਹੋ ਗਿਆ ਤਾਂ ਉੱਥੇ ਇਹਦੇ ਪਿੱਛੇ ਚੋਣਾਂ ਇੱਕ ਪਹਿਲੂ ਹੈ, ਪਰ ਪੰਜਾਬ 'ਚ ਵੀ ਜੇ ਨਹੀਂ ਹੋਊਗਾ ਤਾਂ ਚੋਣਾਂ ਇੱਕ ਪਹਿਲੂ ਹੋਣਗੀਆਂ ਕਿ ਹਰਿਆਣੇ ਦੀਆਂ ਚੋਣਾਂ ਪਈਆਂ, ਉੱਥੇ ਕੱਲ੍ਹ ਤੋਂ ਰਵਾੜੀ ਚ ਆ ਰਹੇ ਨੇ ਕੇਜਰੀਵਾਲ, ਉਸ ਦਾ ਭਗਵੰਤ ਮਾਨ ਵੀ ਨਾਲ ਨਜ਼ਰ ਆ ਜਾਣ ਹੈ। ਸੋ ਇਸ ਤੋਂ ਬਾਅਦ ਮਤਲਬ ਕਿ ਪੰਜਾਬ ਦੀਆਂ ਜ਼ਮੀਨੀ ਚੋਣਾਂ ਦਾ ਹਵਾਲਾ ਪਿਆ, ਪੰਚਾਇਤੀ ਚੋਣਾਂ ਸਿਰ ਤੇ ਆ ਗਈਆਂ ਨੇ, ਤੇ ਉਹ ਤੋਂ ਬਾਅਦ ਦਿੱਲੀ ਵਾਲੀਆਂ ਚੋਣਾਂ ਨੇ। ਕੀ ਦਿੱਲੀ ਤੱਕ ਭਗਵੰਤ ਮਾਨ ਨੂੰ ਰੱਖਿਆ ਜਾਊਗਾ ਜਾਂ ਪੂਰੇ 5 ਸਾਲ ਹੀ ਰੱਖਿਆ ਜਾਊਗਾ, ਜਾਂ ਇਹ ਚੋਣਾਂ ਦੀ ਬਿਨਾਂ ਪਰਵਾਹ ਕੀਤਿਆਂ ਪਹਿਲਾਂ ਹੀ ਕੋਈ ਕੁਲਤਾਰ ਸੰਧਵਾਂ, ਪਹਿਲਾਂ ਹੀ ਕੋਈ ਹਰਪਾਲ ਚੀਮਾ, ਜਾਂ ਪਹਿਲਾਂ ਹੀ ਕੋਈ ਹਰਜੋਤ ਬੈਂਸ, ਜਾਂ ਫਿਰ ਪਹਿਲਾਂ ਹੀ ਪੰਜਾਬ 'ਚੋਂ ਕੋਈ ਆਤਿਸ਼ੀ ਲੱਭ ਲਈ ਜਾਊਗੀ?
ਹੂੰ
ਪਰ ਇੱਕ ਪਹਿਲੂ ਇਹ ਤੇ ਫਿਰ ਹੋਰ ਵਿਚਾਰਿਆ ਜਾ ਰਿਹਾ, ਕਹਿੰਦੇ ਕਿ ਇਹ ਗੱਲ ਕੇਜਰੀਵਾਲ ਵੀ ਜਾਣਦੇ ਨੇ, ਜਿਹਦਾ ਜ਼ਿਕਰ ਆਪਾਂ ਵੀ ਵਿਜੇ ਜੀ ਇੱਕ ਦੋ ਵਾਰ ਪਹਿਲਾਂ ਕੀਤਾ ਕਿ ਭਗਵੰਤ ਮਾਨ ਨਾਲ ਐਮਐਲਏ ਕੋਈ ਹੋਵੇ ਨਾ ਹੋਵੇ, ਪਰ ਇਹ ਚਰਚਾ ਕਿ ਉਹਦੇ ਨਾਲ ਆਵਾਮ ਆ ਸਕਦਾ ਹੈ, ਉਹਦੇ ਨਾਲ ਲੋਕ ਉਹਦੇ ਹੱਕ 'ਚ ਆ ਸਕਦੇ ਜੇ ਇਹੋ ਜਿਹੀ ਕੋਈ ਧੱਕਾ ਵਧੀਕੀ ਹੁੰਦੀ ਹੈ।
ਜੀ। ਹੂੰ ਹੂੰ ਜੀ, ਜੀ।
ਪਰ ਇਸੇ ਪਹਿਲੂ ਨੂੰ ਗੌਰ ਕਰਦਿਆਂ ਕਹਿੰਦੇ ਇਹ ਜਾਣਕਾਰੀ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਨੂੰ ਵੀ ਹੈਗੀ ਹੈ ਕਿ ਐਦਾਂ ਕੁਝ ਹੋ ਸਕਦਾ। ਕਿ ਇਸ ਲਈ ਤਾਂ ਨਹੀਂ ਇਹ ਮਾਹੌਲ ਬਣਾਇਆ ਜਾ ਰਿਹਾ ਪਹਿਲਾਂ ਹੀ ਹਵਾ 'ਚ ਉਛਾਲ ਦੋ ਗੇਂਦ ਕਿ ਹਾਂਜੀ ਹਟਾਇਆ ਜਾ ਸਕਦਾ, ਤਾਂ ਕਿ ਉਹ ਲੋਕਾਂ ਦਾ ਉਹ ਸੈਟਲਮੈਂਟ ਹੋ ਜਾਵੇ ਕਿ ਕੋਈ ਗੱਲ ਨਹੀਂ, ਤਾਂ ਹੋਣਾ ਹੀ ਸੀ, ਇਹ ਤਾਂ ਐਂ ਸੰਭਵ ਸੀ, ਇਹਦੇ ਤਾਂ ਕੰਮ ਇਹੀ ਸੀ, ਨਹੀਂ ਯਾਰ ਇਹਦੇ ਨਾਲ ਖੜਨਾ ਚਾਹੀਦਾ।
ਹੂੰ
ਇਸ ਲਈ ਕਹਿੰਦੇ ਕਿ ਉਹ ਹਵਾ ਜੀ ਸੈੱਟ ਹੋ ਜਾਵੇ ਤਾਂ ਉਹਦੇ ਬਾਅਦ ਹਟਾ ਦਿਓ। ਕਿ ਇਹ ਮਾਹੌਲ ਬਣਾਇਆ ਜਾ ਰਿਹਾ ਭਗਵੰਤ ਮਾਨ ਨੂੰ ਹਟਾਉਣ ਦੇ ਲਈ? ਪਰ ਰਾਜਨੀਤਿਕ ਤੌਰ ਤੇ ਜਿਹੜੇ ਕਹਿੰਦੇ ਨੇ ਕਿ 40 42 ਐਮਐਲਏ ਬੀਜੇਪੀ ਨਾਲ ਜਾ ਸਕਦੇ ਨੇ, ਉੱਥੇ ਇਹ ਵੀ ਚਰਚਾ ਕਿ ਭਗਵੰਤ ਮਾਨ ਵੀ ਉਹਦੇ ਨਾਲ ਨੇ। ਪਰ ਜਿਸ ਸਥਿਤੀ 'ਚੋਂ ਭਗਵੰਤ ਮਾਨ ਲੰਘ ਰਹੇ ਨੇ, ਕਿ ਉਸ ਸਥਿਤੀ 'ਚੋਂ ਭਾਜਪਾ ਭਗਵੰਤ ਮਾਨ ਨੂੰ ਲੈਣਾ ਚਾਹੇਗੀ, ਜਾਂ ਉਹ ਚਾਹਣਗੇ ਕਿ ਇਸ ਮੌਕੇ ਅਸੀਂ ਐਮਐਲਏ ਵਾਲਾ ਪੰਗਾ ਛੇੜੀਏ ਜਦੋਂ ਆਪ ਦੇ ਘਰੇ ਆਪਣੀ ਕਲੇਸ਼ ਪਿਆ?
ਹੂੰ ਜੀ।
ਕੁਝ ਵੀ ਸੰਭਵ ਹੈ, ਪਰ ਥੋੜਾ ਜਿਹਾ ਇੰਤਜ਼ਾਰ ਕਰਨਾ ਪਏਗਾ। ਵੱਡੀ ਹਲਚਲ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਜੇ ਉੱਥੇ ਮਨੀਸ਼ ਸਿਸੋਦੀਆ ਕਦੇ ਉਪ ਮੁੱਖ ਮੰਤਰੀ ਹੋ ਸਕਦੇ ਨੇ ਜਾਂ ਹੁਣ ਕੋਈ, ਤਾਂ ਹੋ ਸਕਦਾ ਪੰਜਾਬ 'ਚ ਵੀ ਨਵੇਂ ਮੁੱਖ ਮੰਤਰੀ ਦੇ ਰੂਪ 'ਚ ਪਹਿਲਾਂ ਤਬਦੀਲੀ ਨਜ਼ਰ ਆਵੇ, ਜਾਂ ਨਵੇਂ ਮੁੱਖ ਮੰਤਰੀ ਦੇ ਨਾਲ ਨਵੇਂ ਉਪ ਮੁੱਖ ਮੰਤਰੀ ਨਜ਼ਰ ਆਉਣ।
ਹੂੰ
ਇੱਥੋਂ ਤੱਕ ਦੀ ਸਥਿਤੀ ਬਣ ਰਹੀ ਹੈ, ਬਹੁਤ ਕੁਝ ਤਾਣੀ ਬਾਣੀ ਉਲਝਦੀ ਨਜ਼ਰ ਆ ਰਹੀ ਹੈ।
ਜੀ।
ਅੱਛਾ ਦੀਪਕ ਜੀ, ਬਾਦਲਾਂ ਦੀਆਂ ਜਿਹੜੀਆਂ ਬੱਸਾਂ ਦੇ ਪਰਮਿਟ ਸੀਗੇ, 30% ਬੱਸਾਂ ਦੇ ਪਰਮਿਟ ਰੱਦ ਕਰ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ।
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਵੱਡਾ ਝਟਕਾ ਹੈ ਬਾਦਲ ਪਰਿਵਾਰ ਦੇ ਲਈ, ਕਿਉਂਕਿ ਰਾਜਨੀਤਿਕ ਤੌਰ ਤੇ ਇਸ ਸਮੇਂ ਬਹੁਤ ਪਿਛਾਂ ਹੋ ਗਏ ਨੇ ਉਹ, ਤੇ ਧਾਰਮਿਕ ਤੌਰ ਤੇ ਵੀ ਜਿਹੜੇ ਪੰਥਕ ਧਿਰਾਂ ਦੇ ਹਵਾਲੇ ਨਾਲ ਦਮ ਭਰਦੇ ਸੀ, ਨੁਮਾਇੰਦਗੀ ਕਰਦੇ ਆ, ਉੱਥੇ ਵੀ ਮਨਾਂ ਚੋਂ ਉਤਰੇ ਨੇ।
ਹੂੰ ਜੀ। ਹੂੰ ਹੂੰ
ਤੇ ਹੁਣ ਇਹ ਖਜ਼ਾਨੇ ਪੱਖੋਂ ਵੀ, ਜੇਬ ਪੱਖੋਂ ਵੀ ਉਹਨਾਂ ਨੂੰ ਵੱਡਾ ਝਟਕਾ। ਬੇਸ਼ੱਕ ਇੰਨੇ ਨਾਲ ਫਰਕ ਨਹੀਂ ਕੁਛ ਪੈਣ ਲੱਗਿਆ, ਪਰ ਤਾਂ ਵੀ ਝਟਕਾ ਝਟਕਾ ਹੁੰਦਾ। 1 2 3 4 10 ਨਹੀਂ ਗਿਆ, ਮਤਲਬ 200 ਦੇ ਕਰੀਬ ਬੱਸਾਂ ਦੇ ਪਰਮਿਟ ਰੱਦ ਹੋਏ ਨੇ।
ਜੀ।
ਪੰਜਾਬ ਸਰਕਾਰ ਨੇ, ਪੰਜਾਬ ਦੇ ਟਰਾਂਸਪੋਰਟ ਵਿਭਾਗ ਨੇ ਲਾਲਜੀਤ ਭੁੱਲਰ ਦੀ, ਮੰਤਰੀ ਲਾਲਜੀਤ ਭੁੱਲਰ ਦੀ ਅਗਵਾਈ ਹੇਠ 600 ਪ੍ਰਾਈਵੇਟ ਨਿੱਜੀ ਬੱਸਾਂ ਦੇ ਪਰਮਿਟ ਰੱਦ ਕੀਤੇ ਨੇ।
ਹੂੰ ਹੂੰ
ਇੱਕੋ ਝਟਕੇ 'ਚ 600 ਬੱਸਾਂ ਦੇ ਪਰਮਿਟ ਰੱਦ ਹੋਣ ਦੇ ਵਿੱਚੋਂ ਜੇ 30% ਬਾਦਲਾਂ ਦੀਆਂ ਬੱਸਾਂ ਨੇ ਤਾਂ ਲਗਭਗ 200 ਦੇ ਨੇੜੇ ਚੱਲੀਆਂ ਗਈਆਂ।
ਜੀ।
ਸੋ ਇੱਥੋਂ ਹਿਸਾਬ ਲਾ ਲਓ ਕਿ ਵੱਡਾ ਝਟਕਾ ਉਹਨਾਂ ਲਈ।
ਹੂੰ
ਹਾਂ, ਇਹਦੇ ਨਾਲ ਆਮ ਆਦਮੀ ਪਾਰਟੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਜਿਹੜੇ ਟਰਾਂਸਪੋਰਟ ਮਾਫੀਆ ਦੇ ਖਿਲਾਫ ਲੜਨ ਦਾ ਦਮ ਭਰ ਕੇ ਆਏ ਸੀ, ਲਓ ਜੀ ਲੜ ਪਏ, ਲਓ ਜੀ ਕਾਂ ਮਾਰ ਕੇ ਟੰਗਤਾ, ਲਓ ਜੀ ਅਸੀਂ ਵੱਡੀ ਕਾਰਵਾਈ ਕਰਤੀ।
ਜੀ। ਹੂੰ
ਦੋ ਪਹਿਲੂ ਨੇ। ਇੱਕ ਪਹਿਲੂ ਇਹ ਹੈ ਕਿ ਬਿਲਕੁਲ ਪੰਜਾਬ ਦੀ ਇਹ ਮੰਗ ਰਹੀ ਹੈ ਕਿ ਭਾਈ ਟਰਾਂਸਪੋਰਟ ਮਾਫੀਆ ਜਿਹੜਾ ਧੂ ਧੂ ਕਰਕੇ ਚੱਲਦਾ, ਲੁੱਟਦਾ, ਲੋਕਾਂ ਨਾਲ ਬਦਸਲੂਕੀ ਕਰਦਾ, ਜਿਹੜੇ ਗਾਹਕਾਂ ਤੋਂ ਟਿਕਟਾਂ ਲੈਂਦੇ ਆ ਸਵਾਰੀਆਂ ਤੋਂ, ਉਹਨਾਂ ਨਾਲੇ ਬਦਤਮੀਜ਼ੀ ਕਰਦੇ ਨੇ ਜਾਂ ਆਪ ਹੁਦਰੀਆਂ ਕਰਦੇ ਨੇ, ਪ੍ਰਾਈਵੇਟ ਨਾਲ ਸੈਟਿੰਗਾਂ ਕਰਕੇ, ਸਰਕਾਰੀ ਨਾਲ ਸੈਟਿੰਗਾਂ ਕਰਕੇ ਅੱਡਿਆਂ ਤੇ ਲੁੱਟ ਖਸੁੱਟ ਹੈ, ਉਹਦੇ ਖਿਲਾਫ ਨਕੇਲ ਕੱਸੀ ਜਾਵੇ। ਇਸ ਲਈ ਪਹਿਲੀ ਨਜ਼ਰੇ ਲੱਗਦਾ ਕਿ ਕਦਮ ਸਹੀ ਹੈ।
ਹੂੰ
ਦੂਸਰੀ ਨਜ਼ਰੇ ਇੱਕ ਹੋਰ ਪੱਖ ਹੈ।
ਜੀ।
ਅੱਜ ਦੀ ਤਰੀਕ 'ਚ ਪੰਜਾਬ ਰੋਡਵੇਜ ਪਨ ਬੱਸ ਮਰ ਰਹੀ ਆ।
ਹੂੰ ਹੂੰ
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਵਾਅਦੇ ਨਾਲ ਸੀ, ਤੁਸੀਂ ਵਾਅਦਾ ਪੂਰਾ ਨਹੀਂ ਕੀਤਾ, ਉਹ ਘਾਟੇ 'ਚ ਚੱਲੀ ਜਾਂਦੀ ਹੈ। ਮੁਫਤ ਬੱਸ ਸਫ਼ਰ ਵਾਲਾ ਪਹਿਲੂ ਇੱਕ ਖੜਾ ਬੀਬੀਆਂ ਵਾਲਾ ਐ, ਉਧਰ ਮੁਲਾਜ਼ਮਾਂ ਦੀਆਂ ਹੜਤਾਲਾਂ ਚੱਲੀ ਜਾਂਦੀਆਂ। 400 ਦੇ ਕਰੀਬ ਰੋਡਵੇਜ ਦੀਆਂ ਬੱਸਾਂ ਹੈ ਨਾ, ਮਤਲਬ ਅੰਜਰ ਪੰਜਰ ਹੀਲੇ ਨੇ, ਕਬਾੜ ਬਣ ਚੁੱਕੀਆਂ ਨੇ, ਅੱਡਿਆਂ ਤੇ ਖੜ ਗਈਆਂ, ਡਿਪੂਆਂ 'ਚ ਖੜ ਗਈਆਂ ਜਾਂ ਸਵੇਰ ਨੂੰ ਖੜ ਜਾਣਗੀਆਂ, ਉਹਨਾਂ ਦੀ ਹਾਲਤ ਇਹ ਆ।
ਜੀ।
ਉਧਰ 400 ਦੇ ਕਰੀਬ ਬੱਸਾਂ ਦੀ ਹਾਲਤ ਇਹ ਹੈ ਤੇ ਇੱਧਰ 600 ਪਰਮਿਟ ਰੱਦ ਨੇ, ਤੇ ਇਹਦਾ ਮਤਲਬ ਸਵਾਰੀਆਂ ਲਈ ਨਵੀਂ ਮੁਸ਼ਕਲ ਵੀ ਖੜੀ ਹੋ ਸਕਦੀ ਹੈ।
ਹੂੰ ਜੀ।
ਤੇ ਇਹਦੇ ਲਈ ਆਮ ਆਦਮੀ ਪਾਰਟੀ ਦਮ ਭਰ ਕੇ ਆਈ ਸੀ ਕਿ ਅਸੀਂ ਬਈ ਆਮ ਬੱਚਿਆਂ ਨੂੰ, ਆਮ ਮੁੰਡਿਆਂ ਨੂੰ ਇੱਕ ਇੱਕ ਦੋ ਦੋ ਬੱਸਾਂ ਦੇ ਪਰਮਿਟ ਦਿਆਂਗੇ।
ਹੂੰ
ਸੋ ਜੇ ਸਰਕਾਰ ਨੇ ਤਿਆਰੀ ਕਰ ਲਈ ਸੀ, ਉਹ ਤੋਂ ਪਹਿਲਾਂ ਚੰਗਾ ਹੁੰਦਾ ਕਿ ਇੱਕ ਦੋ ਦੋ ਪਰਮਿਟ ਦੇ ਦਿੰਦੇ ਤਾਂ ਪੈਰਲਲ ਬੱਸਾਂ ਸੜਕਾਂ ਤੇ ਹੁੰਦੀਆਂ ਤਾਂ ਕਿ ਸਵਾਰੀਆਂ ਨੂੰ ਦਿੱਕਤ ਨਾ ਹੁੰਦੀ।
ਜੀ।
ਪਰ ਕੀ ਸੱਚਮੁੱਚ ਇਹ ਟਰਾਂਸਪੋਰਟ ਮਾਫੀਏ ਨੂੰ ਨੱਥ ਹੈ ਜਾਂ ਨਸ਼ੇ ਵਾਂਗ ਅੰਕੜੇ ਹੀ ਨੇ ਕਿ 39,000 ਤਸਕਰ ਫੜ ਲਏ, ਆਪਾਂ 2 ਦਿਨ ਪਹਿਲਾਂ ਹੀ ਗੱਲ ਕਰਕੇ ਹਟੇ, ਪਰ ਚਿੱਟਾ ਤਾਂ ਮੁੱਕਿਆ ਨਹੀਂ।
ਹੂੰ ਜੀ। ਹਾਂਜੀ ਹਾਂਜੀ। ਜੀ।
ਪੰਜਾਬ 'ਚ ਰੇਤ ਮਾਫੀਆ ਵੀ ਉਵੇਂ ਹੀ, ਪੰਜਾਬ 'ਚ ਡਰੱਗ ਮਾਫੀਆ ਵੀ ਉਵੇਂ ਹੀ, ਪੰਜਾਬ 'ਚ ਜ਼ਮੀਨ ਮਾਫੀਆ ਵੀ ਉਵੇਂ ਹੀ, ਪੰਜਾਬ 'ਚ ਕੇਬਲ ਮਾਫੀਆ ਵੀ ਉਵੇਂ ਹੀ। ਕਿਤੇ ਹੁਣ ਇਹ ਟਰਾਂਸਪੋਰਟ ਮਾਫੀਆ ਨੂੰ ਸੈਟਲ ਤਾਂ ਨਹੀਂ ਕੀਤਾ ਜਾ ਰਿਹਾ?
ਹੂੰ
ਜੇ ਨਿਊ ਦੀਪ ਬੱਸ ਸਰਵਿਸ ਵਾਲੇ ਇੱਧਰ ਆ ਸਕਦੇ ਨੇ ਤੇ ਉਹਨਾਂ ਦੀਆਂ ਬੱਸਾਂ ਦੇ ਪਰਮਿਟ ਰੱਦ ਨਹੀਂ, ਜਿਹਨੂੰ ਬੋਲਦੇ ਰਹੇ ਸਭ ਤੋਂ ਬਾਅਦ ਔਰਬਿਟ ਤੋਂ ਬਾਅਦ ਜੇਕਰ ਸਭ ਤੋਂ ਵੱਧ ਜਿਸ ਮਾਫੀਆ ਦੇ ਖਿਲਾਫ ਆਵਾਜ਼ ਉੱਠਦੀ ਸੀ ਉਹ ਨਿਊ ਦੀਪ ਬੱਸ ਸਰਵਿਸ ਸੀ।
ਜੀ। ਹੂੰ ਹੂੰ ਜੀ।
ਹੁਣ ਉਹ ਕ੍ਰਾਂਤੀਕਾਰੀ ਹੋ ਗਏ ਕਿਉਂਕਿ ਹੁਣ ਉਹ ਭਗਤ ਸਿੰਘ ਦੀ ਲਾਈਨ 'ਚ ਖੜੇ ਨੇ।
ਸੋ ਇਸ ਲਈ ਇਸ ਹਵਾਲੇ ਨਾਲ ਕਿ ਕਿਤੇ ਸੈਟਿੰਗ ਤਾਂ ਨਹੀਂ, ਇਹਦੇ ਉੱਤੇ ਆਉਣ ਵਾਲੇ ਦਿਨਾਂ 'ਚ ਨਜ਼ਰ ਰਹੇਗੀ।
ਜੀ।
ਪਰ ਫਿਲਹਾਲ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਦਮ ਭਰਿਆ ਕਿ ਅਸੀਂ 600 ਪ੍ਰਾਈਵੇਟ ਬੱਸਾਂ ਦੇ ਪਰਮਿਟ ਰੱਦ ਕਰਕੇ ਟਰਾਂਸਪੋਰਟ ਮਾਫੀਆ ਨੂੰ ਨੱਥ ਪਾਈ ਹੈ। ਜੇਕਰ ਇਹ ਕਾਰਵਾਈ ਹੁੰਦੀ ਹੈ ਤਾਂ ਇਹ ਖਜ਼ਾਨੇ ਲਈ ਵੀ ਲਾਹੇਵੰਦ ਹੈ, ਪੰਜਾਬ ਲਈ ਵੀ ਲਾਹੇਵੰਦ ਹੈ, ਪਰ ਇਹ ਸੱਚਮੁੱਚ ਕਾਰਵਾਈ ਹੋਵੇ, ਅੰਕੜਿਆਂ ਦੀ ਖੇਡ ਨਾ ਹੋਵੇ, ਜਿਵੇਂ ਨਸ਼ਿਆਂ ਵਾਲੇ ਡਰੱਗ ਵਾਲੇ ਅੰਕੜੇ ਆਉਂਦੇ ਆ।
ਦੀਪਕ ਜੀ, ਸਰਪੰਚੀ ਚੋਣਾਂ ਵਾਲੇ ਮਾਮਲੇ ਦੇ ਵਿੱਚ ਹੁਣ ਪਿੰਡਾਂ ਦੇ ਵਿੱਚ ਜਿਹੜੀ ਕਹਿ ਲਓ ਜਿਹੜੀ ਕਵਾਇਦ ਹੈ ਸ਼ੁਰੂ ਹੋ ਗਈ, ਡੰਡ ਬੈਠਕਾਂ ਲੱਗਣ ਲੱਗ ਗਈਆਂ ਨੇ, ਤਿਗੜਮਬਾਜ਼ੀ ਹੋ ਰਹੀ ਹੈ ਹੁਣ।
ਮੈਂ ਕਹਿੰਦਾ ਪੁੱਛੋ ਨਾ ਜੀ, ਲੰਘੀ ਰਾਤ ਪੰਜਾਬ ਸਰਕਾਰ ਨੇ ਪੰਚਾਇਤ ਵਿਭਾਗ ਨੇ ਆਖਰ ਨੋਟੀਫਿਕੇਸ਼ਨ ਜਾਰੀ ਕਰੇ ਦਿੱਤਾ।
ਹੂੰ ਹੂੰ
ਮਤਲਬ ਆਪਾਂ ਖਬਰਾਂ ਕਰ ਕਰਕੇ ਥੱਕ ਗਏ ਸੀ ਕਿ ਅੱਜ ਪੰਚਾਇਤੀ ਚੋਣਾਂ ਹੋਣੀਆਂ, ਹੁਣ ਹੋਣੀਆਂ, ਕੱਲ੍ਹ ਨੂੰ ਹੋਣੀਆਂ, ਹੈਨਾ। ਕਿਸੇ ਸਮੇਂ ਸਰਕਾਰ ਇੰਨੀ ਕਾਹਲ 'ਚ ਸੀ ਕਿ ਲਓ ਜੀ ਅਸੀਂ ਪਹਿਲਾਂ ਹੀ ਭੰਗ ਕਰਤੀਆਂ ਹੈਂ, ਫਿਰ ਜੀ ਅਦਾਲਤ 'ਚ ਕਹਿੰਦੇ ਨਹੀਂ ਜੀ ਸਤੰਬਰ 'ਚ ਕਰਾ ਦੇਣੀਆਂ, ਨਹੀਂ ਜੀ ਹੁਣ ਨਵੰਬਰ 'ਚ ਕਰਾਵਾਂਗੇ ਜੀ, ਆਓ ਜੀ ਹੁਣ ਅਸੀਂ ਸੋਧ ਕਰਤੀ, ਹੁਣ ਤਾਂ ਅਕਤੂਬਰ 'ਚ ਹੋ ਜਾਣਗੀਆਂ।
ਜੀ।
ਚਲੋ ਆਖਰ ਆਪਾਂ ਲੰਘੇ ਦਿਨੀ ਗੱਲ ਕਰਕੇ ਹਟੇ ਸੀਗੇ ਕਿ ਭਾਈ ਹੁਣ ਸਰਕਾਰ ਦੀ ਲਗਭਗ ਤਿਆਰੀ ਆ, ਸੋਧ ਵਾਲਾ ਮਾਮਲਾ ਵੀ ਸਿਰੇ ਚੜ ਗਿਆ, ਸਪੀਕਰ ਆਪਣਾ ਪੰਜਾਬ ਦੇ ਰਾਜਪਾਲ ਸਾਹਿਬ ਨੇ ਮੋਹਰ ਵੀ ਲਾਤੀ ਉਹਨਾਂ ਸੋਧਾਂ ਤੇ ਹੈਂ।
ਹੂੰ ਹੂੰ
ਸੋ ਉਸ ਹਵਾਲੇ ਨਾਲ ਹੁਣ ਨੋਟੀਫਿਕੇਸ਼ਨ ਜਾਰੀ ਹੋ ਗਿਆ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਪੰਚਾਇਤੀ ਚੋਣਾਂ ਕਰਾਈਆਂ ਜਾਣ।
ਹੂੰ ਹੂੰ
ਪੰਜਾਬ ਸਰਕਾਰ ਦੇ ਪੰਚਾਇਤ ਵਿਭਾਗ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਹਵਾਲੇ ਨਾਲ ਹੁਣ ਪੰਜਾਬ ਰਾਜ ਚੋਣ ਕਮਿਸ਼ਨ ਨੇ ਤਰੀਕ ਦਾ ਐਲਾਨ ਕਰਨਾ।
ਜੀ। ਹੂੰ ਹੂੰ
ਸੋ ਸੋਮ ਮੰਗਲਵਾਰ ਨੂੰ ਕਿਸੇ ਦਿਨ ਵੀ ਤਰੀਕ ਆ ਸਕਦੀ ਹੈ ਔਰ ਮੰਨਿਆ ਜਾ ਰਿਹਾ ਕਿ ਆਪਾਂ ਪਹਿਲਾਂ ਹੀ ਗੱਲ ਕਰ ਸੀ ਅਕਤੂਬਰ ਦੇ ਦੂਜੇ ਜਾਂ ਤੀਜੇ ਹਫ਼ਤੇ ਚੋਣ ਹੋ ਸਕਦੀ ਹੈ, ਅੱਧ ਅਕਤੂਬਰ ਤੱਕ। ਸੋ ਅੰਦਾਜ਼ਾ ਹੈ ਕਿ 13 ਤੋਂ ਲੈ ਕੇ 20, ਕਿਉਂਕਿ 20 ਤਾਂ ਡੇਟ ਦਿੱਤੀ ਹੋਈ ਹੈ, ਸੋ 13 ਅਕਤੂਬਰ ਤੋਂ 20 ਅਕਤੂਬਰ ਦੇ ਵਿਚਾਲੇ ਵਿਚਾਲੇ ਇਹ ਚੋਣਾਂ ਹੋ ਸਕਦੀਆਂ।
ਜੀ।
12 ਅਕਤੂਬਰ ਨੂੰ ਦੁਸ਼ਹਿਰਾ, ਇਹਦਾ ਮਤਲਬ ਉਹ ਤੋਂ ਬਾਅਦ 13 ਵੀ ਹੋ ਸਕਦੀ ਹੈ, 14 ਵੀ ਹੋ ਸਕਦੀ ਹੈ, ਕੋਈ ਹੋਰ ਤਰੀਕ ਵੀ ਹੋ ਸਕਦੀ ਹੈ। ਪਰ ਪੰਜਾਬ ਦੇ ਪਿੰਡਾਂ 'ਚ ਵੀ, ਪੰਜਾਬ ਦੇ ਪਿੰਡਾਂ ਨੂੰ ਜਾਂਦੀਆਂ ਬੱਸਾਂ 'ਚ ਵੀ, ਸੱਥਾਂ 'ਚ ਵੀ, ਨਰੇਗਾ ਵਾਲੀਆਂ ਬੀਬੀਆਂ 'ਚ ਵੀ, ਉਹ ਮਿਡ ਡੇ ਮੀਲ ਬਣਾਉਂਦੀਆਂ ਰਸੋਈਆਂ 'ਚ ਵੀ, ਸਾਰੇ ਥਾਂ ਹੁਣ ਪੰਚਾਇਤੀ ਚੋਣਾਂ ਦੀ ਚਰਚਾ।
ਹੂੰ ਹੂੰ
ਜਿਹੜੇ ਸਰਪੰਚ ਬਣਨਾ ਚਾਹੁੰਦੇ ਨੇ, ਹੈ ਨਾ, ਉਹਨਾਂ ਨੇ ਜਿੱਥੇ ਆਹ ਡੰਡ ਬੈਠਕਾਂ ਦੌਰ ਸ਼ੁਰੂ ਕੀਤਾ, ਉੱਥੇ ਰੰਗਦਾਰ ਪਾਣੀ ਦਾ ਪ੍ਰਬੰਧ ਵੀ ਸ਼ੁਰੂ ਕਰ ਲਿਆ, ਪੈਸੇ ਧੇਲੇ ਦਾ ਪ੍ਰਬੰਧ ਵੀ ਸ਼ੁਰੂ ਕਰ ਲਿਆ ਤੇ ਘਰਾਂ 'ਚ ਦਸਤਖਤ ਵੀ ਦੇਣੀ ਸ਼ੁਰੂ ਕਰਤੀ, ਬੂਹੇ ਖੜਕਾਉਣੇ ਵੀ ਸ਼ੁਰੂ ਕਰਤੇ।
ਹੂੰ ਹੂੰ
ਪਰ ਜਿੱਦਾਂ ਹੀ ਤਰੀਕ ਐਲਾਨੀ ਗਈ, ਉਦਾਂ ਹੀ ਕਾਰਵਾਈ ਪੰਜਾਬ 'ਚ ਮੇਲੇ ਵਰਗਾ ਮਾਹੌਲ ਵੀ ਹੋਊਗਾ। ਪਰ ਇਹ ਸੱਚ ਇਹ ਵੀ ਆ ਕਿ ਲੜਾਈਆਂ ਵੀ ਹੁੰਦੀਆਂ, ਖਰਚੇ ਵੀ ਵੱਧਦੇ ਆ, ਪਰ ਫਿਰ ਵੀ ਪੰਚਾਇਤੀ ਚੋਣਾਂ ਦਾ ਸਭ ਤੋਂ ਵੱਧ ਚਾਅ ਹੁੰਦਾ ਪਿੰਡ ਵਾਲਿਆਂ ਨੂੰ ਕਿ ਲੈ ਵੀ ਦਿਨ ਆ ਗਏ, ਹਨਾ।
ਜੀ।
ਤੇ ਸਭ ਤੋਂ ਔਖੀ ਚੋਣ ਵੀ ਸਰਪੰਚੀ ਦੀ ਚੋਣ ਹੁੰਦੀ ਹੈ ਤੇ ਔਸਤਨ ਜੇਕਰ ਕੱਢ ਕੇ ਦੇਖੋਗੇ ਸਭ ਤੋਂ ਮਹਿੰਗੀ ਚੋਣ ਵੀ ਪੰਚਾਇਤੀ ਪੈਂਦੀ ਹੈ।
ਅੱਛਾ ਜੀ।
ਜਿੰਨਾ ਪੈਸਾ ਪੰਚਾਇਤੀ ਚੋਣਾਂ 'ਚ ਹੜਾਇਆ ਜਾਂਦਾ ਹੈ ਨਾ, ਜਿੰਨਾ ਰੋੜਿਆ ਜਾਂਦਾ, ਜੇ ਓਨਾ ਪੈਸਾ ਪਿੰਡ ਤੇ ਲੱਗ ਜਾਵੇ ਪਿੰਡ ਦਾ ਸਵਰਗ ਬਣ ਜਾਣਾ।
ਹੂੰ ਹੂੰ ਹੂੰ
ਪਰ ਸਰਬਸੰਮਤੀ ਹੁੰਦੀ ਨਹੀਂ ਨਾ, ਨਾ ਰਾਜਨੀਤਿਕ ਲੀਡਰ ਹੋਣ ਦਿੰਦੇ ਨੇ।
ਹੂੰ
ਸੋ ਬੇਸ਼ੱਕ ਕਿਹਾ ਗਿਆ ਕਿ ਚੋਣ ਨਿਸ਼ਾਨ ਤੇ ਨਾ ਲੜਿਓ ਕਿਸੇ ਪਾਰਟੀ ਦੇ, ਪਰ ਲੜਾਉਣਾ ਪਾਰਟੀਆਂ ਨੇ ਹੀ ਹੈ।
ਹੂੰ
ਅਕਾਲੀਆਂ ਦੇ ਟਾਈਮ 'ਚ ਵੀ ਅਕਾਲੀਆਂ ਨੇ ਆਪਣੇ ਡੰਡੇ ਦੇ ਜ਼ੋਰ ਤੇ ਸਰਪੰਚ ਪੰਚ ਬਣਾਏ ਨੇ, ਕਾਂਗਰਸ ਦੇ ਟਾਈਮ 'ਚ ਕਾਂਗਰਸ ਨੇ ਵੀ ਉਹ ਕੀਤਾ ਤੇ ਆਪ ਵਾਲੇ ਵੀ ਉਹੀ ਕਰਨ ਜਾ ਰਹੇ ਨੇ। ਕਈਆਂ ਦੇ ਕਾਗਜ਼ ਰੱਦ ਕਰਾਉਣਗੇ, ਕਈਆਂ ਨੂੰ ਫਸਾਉਣਗੇ, ਕਈਆਂ ਨੂੰ ਡਰਾਉਣਗੇ। ਤੇ ਅਜੇ ਰੋਟੇਸ਼ਨ ਵਾਲੀ ਗੱਲ ਪਈ ਆ, ਹੈ ਨਾ, ਕਿ ਇੱਥੇ ਵੀ ਕਿੱਥੇ ਐਸਸੀ ਵੋਟ ਐਸਸੀ ਸੀਟ ਹੋਣੀ ਹੈ, ਕਿਤੇ ਬੀਸੀ ਹੋਣੀ ਹੈ, ਉਹ ਰੋਟੇਸ਼ਨ ਸੋਚ ਬਦਲਤੀ।
ਹੂੰ ਜੀ।
ਕਈ ਵਾਰ ਇਹ ਵੀ ਧੱਕਾ ਚੱਲਦਾ ਕਿ ਹਾਂ ਵੀ ਜਿੱਥੇ ਲੱਗਦਾ ਵੀ ਕਿ ਸਰਕਾਰ ਨਹੀਂ ਆ ਰਹੀ, ਉੱਥੇ ਕਿਸੇ ਮਹਿਲਾ ਦੇ ਨਾਂ ਤੇ ਕਰਾ ਦਿਓ, ਕਿਸੇ ਐਸਸੀ ਬੀਸੀ ਵਾਲੀ ਸੀਟ ਕਰਾ ਦਿਓ। ਇਹੋ ਜਿਹੇ ਖੇਡ ਵੀ ਰਾਜਨੀਤਿਕ ਧਿਰਾਂ ਖੇਡਦੀਆਂ ਨੇ।
ਜੀ।
ਸੋ ਸੁਖਾਵੀਂ ਹੋਵੇ ਤੇ ਪੰਜਾਬ ਦੇ ਵਿੱਚ ਇਸ ਵਾਰ 13,241 ਦੇ ਕਰੀਬ ਪੰਚਾਇਤਾਂ ਚੋਣ ਹੋਣੀ ਹੈ, ਹੈ ਨਾ।
ਹੂੰ ਹੂੰ
ਪਿਛਲੀ ਵਾਰ ਵੀ 13,000 ਤੋਂ ਵੱਧ ਸਰਪੰਚ ਸੀ, 83,000 ਤੋਂ ਵੱਧ ਪੰਚ ਸੀ। ਸੋ ਇਸ ਵਾਰ 13,241 ਪੰਚਾਇਤਾਂ ਦੇ ਲਈ 13 ਅਕਤੂਬਰ ਤੋਂ ਲੈ ਕੇ 20 ਅਕਤੂਬਰ ਦੇ ਦਰਮਿਆਨ ਕਿਸੇ ਵੀ ਦਿਨ ਚੋਣ ਹੋ ਸਕਦੀ ਹੈ। ਆਉਂਦੇ 2 ਦਿਨਾਂ 'ਚ ਤਰੀਕ ਦਾ ਐਲਾਨ ਹੋ ਜਾਊਗਾ ਤੇ ਉਹ ਤੋਂ ਬਾਅਦ ਪੰਜਾਬ ਦੇ ਪਿੰਡਾਂ ਦਾ ਮਾਹੌਲ ਬਦਲ ਜਾਊਗਾ, ਮੇਲੇ ਸ਼ੁਰੂ ਹੋ ਜਾਣਗੇ ਪਿੰਡਾਂ 'ਚ।
ਹੂੰ
ਹੁਣ ਤਾਂ ਬੀਬੀਆਂ ਨੂੰ ਵੀ ਘਰਾਂ ਬੈਠਿਆਂ ਨੂੰ ਕੁਲਚੇ, ਬਰਗਰ, ਕੋਲਡ ਡਰਿੰਕ ਦੀਆਂ ਬੋਤਲਾਂ, ਜੂਸ ਇਹ ਆਉਣ ਲੱਗ ਗਿਆ। ਅਗਲੀਆਂ ਕਹਿੰਦੀਆਂ ਬੰਦੇ ਪੀਣ ਜਾਂਦੇ ਨੇ, ਸਾਨੂੰ ਵੀ ਕੁਝ ਪਿਲਾਓ।
ਓ ਅੱਛਾ, ਹਾਂ ਹਾਂ।
ਸੋ ਹਾਂ, ਆ ਵੀ ਰੰਗ ਢੰਗ ਹੈਗਾ।
ਹੂੰ। ਦੀਪਕ ਜੀ, ਦੱਸਿਓ, Rana Gurmeet Sodhi ਖਿਲਾਫ ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਜੀ।
ਬਿਲਕੁਲ ਜੀ, Rana Gurmeet Sodhi ਦੇ ਖਿਲਾਫ ਵਿਜੀਲੈਂਸ ਨੇ ਜਾਂਚ ਸ਼ੁਰੂ ਕੀਤੀ ਹੈ, ਪਰ ਮਾਮਲਾ ਬੜਾ ਪੇਚੀਦਾ ਹੈ।
ਹੂੰ
ਅਸਲ ਦੇ ਵਿੱਚ Rana Gurmeet Sodhi ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਨੇ, ਉਹਨਾਂ ਦੀ ਸਰਕਾਰ ਦੇ ਸਮੇਂ ਮੰਤਰੀ ਰਹੇ ਨੇ ਤੇ ਅੱਜ ਕੱਲ੍ਹ ਕੈਪਟਨ ਅਮਰਿੰਦਰ ਦੇ ਨਾਲ ਇਹ ਭਾਜਪਾ 'ਚ ਨੇ।
ਜੀ।
Rana Gurmeet Sodhi ਦੇ ਖਿਲਾਫ ਇੱਕ ਸ਼ਿਕਾਇਤ ਆਉਂਦੀ ਹੈ ਕਿ ਸ਼ਿਕਾਇਤਕਰਤਾ ਕਹਿੰਦਾ ਕਿ ਜੀ ਇਹਨਾਂ ਨੇ ਸਾਤੋਂ ਬਦਲੀਆਂ ਦੇ ਬਦਲੇ 17 ਲੱਖ ਰੁਪਇਆ ਲਿਆ, ਪਰ ਉਹ ਬਦਲੀਆਂ ਵੀ ਨਹੀਂ ਕਰਵਾਈਆਂ।
ਹੂੰ ਹੂੰ
ਕਹਿੰਦੇ ਜੀ ਸਿੱਖਿਆ ਵਿਭਾਗ ਦੇ ਵਿੱਚ ਬਦਲੀਆਂ ਕਰਾਉਣ ਦਾ ਵਾਅਦਾ ਕੀਤਾ ਰਾਣਾ ਗੁਰਮੀਤ ਨੇ ਕਿ ਮੈਨੂੰ ਇੱਕ ਸੂਚੀ ਬਣਾ ਕੇ ਦੇ ਦਿਓ, ਕਿਹੜੇ ਅਧਿਆਪਕ ਨੂੰ ਕਿੱਥੇ ਲਵਾਉਣਾ, ਕਿਹੜੇ ਸ਼ਹਿਰ 'ਚ ਲਵਾਉਣਾ, ਕਿਹੜੇ ਸਕੂਲ 'ਚ ਲਵਾਉਣਾ, ਸਾਰੀ ਲਿਸਟ ਦੇ ਉਹਦੇ ਹਿਸਾਬ ਨਾਲ ਬਦਲੀਆਂ ਹੋ ਜਾਣਗੀਆਂ। 17 ਲੱਖ ਵੀ ਲੈ ਲਿਆ ਤੇ ਉਹ ਸੂਚੀ ਵੀ ਲੈ ਲਈ, ਪਰ ਕਹਿੰਦੇ ਜੀ ਨਿਯੁਕਤੀ ਨਹੀਂ ਹੋਈ।
ਹੂੰ
ਅਸੀਂ ਵਾਰ-ਵਾਰ ਕਹਿੰਦੇ ਰਹੇ ਜੀ ਕਿ ਬਦਲੀਆਂ ਤਾਂ ਹੋਈਆਂ ਨਹੀਂ ਗੀਆਂ, ਕੋਈ ਨਾ ਕਰਦੇ ਹਾਂ, ਹੋ ਜਾਊਗਾ, ਨਹੀਂ ਹੋ ਜਾਊਗਾ, ਕਹਿੰਦੇ ਟਾਲਾ ਲਾਉਂਦੇ ਰਹੇ ਤੇ ਆਖਰ ਅਸੀਂ ਪੈਸੇ ਮੰਗੇ, ਫਿਰ ਪੈਸੇ ਮੋੜ ਦਿਓ, ਤੇ ਕਹਿੰਦੇ ਇਨਕਾਰ ਕਰਤਾ।
ਜੀ।
ਤੇ ਉਹ ਸ਼ਿਕਾਇਤਕਰਤੇ ਨੇ ਦਮ ਭਰਿਆ, ਕਹਿੰਦਾ ਜੀ ਕਿ ਜਦੋਂ ਮੈਂ ਕਿਹਾ ਕਿ ਕੋਈ ਨਾ ਫਿਰ ਜੇ ਨਹੀਂ ਪੈਸੇ ਮੋੜਦੇ ਤਾਂ ਮੇਰੇ ਕੋਲ ਫੋਨ 'ਚ ਸਬੂਤ ਹੈਗੇ। ਕਹਿੰਦੇ ਕਿ ਉਹਨਾਂ ਨੇ ਮੇਰਾ ਉਹਦੇ ਬੰਦਿਆਂ ਨੂੰ ਉਹਨੇ ਇਸ਼ਾਰਾ ਕੀਤਾ, ਉਹਦੇ ਬੰਦਿਆਂ ਨੇ ਫੋਨ ਖੋਹ ਕੇ ਮੇਰਾ ਟਾਇਲਟ 'ਚ ਸੁੱਟਤਾ।
ਹੂੰ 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 ਹੂੰ
ਹੁਣ ਉਹ ਸ਼ਿਕਾਇਤਕਰਤਾ ਕਹਿੰਦਾ ਕਿ ਜੀ ਮੇਰੀ ਸ਼ਿਕਾਇਤ ਦੇ ਆਧਾਰ ਤੇ ਤੁਸੀਂ FIR ਤਾਂ ਕਰ ਲਈ, ਪਰ ਕਹਿੰਦਾ ਜੀ ਮੇਰੇ ਫੋਨ ਦੀ ਮਤਲਬ ਕਿ ਇੱਕ ਤਾਂ ਜਾਂਚ ਕਰਾਓ, ਫੋਰੈਂਸਿਕ ਜਾਂਚ ਹੈ ਨਾ ਕੀ ਹੁੰਦੀ ਹੈ, ਉਹ ਜਾਂਚ ਕਰਾ ਲਓ ਜੀ, ਉਹਦੀ ਡਿਟੇਲ ਕਢਾ ਲਓ ਜੀ, ਉਹਨੂੰ ਜੇ ਲੈਬ ਚੋਂ ਕਢਾ ਸਕਦੇ ਹੋ ਸਾਰੀਆਂ ਫੋਟੋਆਂ ਸਾਰਾ ਕੁਝ ਕਢਾ ਲਓ।
ਜੀ, ਹੂੰ ਹੂੰ
ਤੇ ਦੂਸਰਾ ਉਹ ਕਹਿੰਦਾ ਜੀ ਮੇਰਾ ਤੇ ਰਾਣਾ ਗੁਰਮੀਤ ਦਾ ਲਾਈ ਡਿਟੈਕਟਿਵ ਟੈਸਟ ਕਰਾ ਲਓ, ਕਿਉਂਕਿ ਮੇਰੇ ਕੋਲ ਤਾਂ ਕਹਿੰਦੇ ਇਹੀ ਸਬੂਤ ਨੇ ਜੀ।
ਹੂੰ ਹੂੰ ਜੀ।
ਇੱਧਰ ਰਾਣਾ ਗੁਰਮੀਤ ਹੋਰੀ ਕਹਿੰਦੇ ਕਿ ਇਹ ਰਾਜਨੀਤਿਕ ਪੈਂਤੜਾ, ਮੈਂ ਨਾ ਬੰਦੇ ਨੂੰ ਮਿਲਿਆ, ਨਾ ਜਾਣਦਾ, ਨਾ ਪਛਾਣਦਾ, ਨਾ ਮੇਰੇ ਨਾਲ ਕੋਈ ਲੈਣ ਦੇਣ ਦੀ ਗੱਲ ਹੋਈ ਆ, ਨਾ ਮੈਨੂੰ ਅਜੇ ਤੱਕ ਵਿਜੀਲੈਂਸ ਨੇ ਅਪਰੋਚ ਕੀਤੀ ਆ ਕਿ ਮੇਰੇ ਖਿਲਾਫ ਕੋਈ ਜਾਂਚ ਸ਼ੁਰੂ ਹੋਈ ਆ। ਪਰ ਵਿਜੀਲੈਂਸ ਦੇ ਮੁਖੀ ਦੇ ਨਾਤੇ, ਗ੍ਰਹਿ ਵਿਭਾਗ ਦੇ ਹਵਾਲੇ ਨਾਲ, ਪੰਜਾਬ ਸਰਕਾਰ ਦੇ ਹਵਾਲੇ ਨਾਲ।
ਹੂੰ ਹੂੰ
ਆਪਾਂ ਨੂੰ ਯਾਦ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਕਿਹਾ ਸੀਗਾ ਕਿ ਮੈਂ ਹੀ ਕਿਹਾ ਸੀਗਾ ਕਿ ਵੀ ਸਾਜਰੇ ਹੀ ਚੱਲ ਜਾਓ, ਕਿਤੇ ਸਾਧੂ ਸਿੰਘ ਧਰਮਸੋਤ ਬਾਅਦ ਚੋਂ ਪਾਲਾ ਨਾ ਬਦਲ ਲਵੇ। ਮਤਲਬ ਕਾਂਗਰਸੀ ਨੂੰ ਚੱਕਣਾ ਆਸਾਨ ਹੈ, ਮਤਲਬ ਬੀਜੇਪੀ ਵਾਲਿਆਂ ਨੂੰ ਨਹੀਂ ਛੇੜਨਾ ਜੀ, ਜਾਂ ਅਕਾਲੀਆਂ ਤੇ ਕਾਰਵਾਈ ਕਰਨੀ ਹੈ ਜੀ, ਵਿਜੀਲੈਂਸ ਆਪ ਭਾਜਪਾ ਵਾਲਿਆਂ ਤੇ ਨਹੀਂ ਕਰਨੀ।
ਹੂੰ ਹੂੰ ਜੀ।
ਪਰ ਕੀ ਰਾਣਾ ਗੁਰਮੀਤ ਨਾਲ ਹੁਣ ਭਾਜਪਾ ਵਾਲਿਆਂ ਦੀ ਵਾਰੀ ਸ਼ੁਰੂ ਹੋ ਗਈ, ਜਾਂ ਇਹ ਅਜੇ ਪੁਰਾਣੇ ਕਾਂਗਰਸੀ ਨਾਤੀ ਕਾਰਵਾਈ ਹੈ, ਜਾਂ ਸੱਚਮੁੱਚ ਇਸ ਪਹਿਲੂ ਤੇ ਕਾਰਵਾਈ ਹੈ?
ਹੂੰ ਹੂੰ
ਸ਼ਿਕਾਇਤਕਰਤਾ ਦਾ ਮਾਮਲਾ ਵੱਡਾ, 17 ਲੱਖ ਦਾ ਮਾਮਲਾ, ਤੇ ਰਾਣਾ ਗੁਰਮੀਤ ਦਾ ਨਾਮ ਵੀ ਵੱਡਾ, ਠੀਕ ਹੈ ਨਾ?
ਜੀ।
ਔਰ ਕੈਪਟਨ ਦੇ ਖਾਸ ਰਹੇ ਨੇ। ਖਾਸ ਦਾ ਅੰਦਾਜ਼ਾ ਤੁਸੀਂ ਇਸੇ ਗੱਲ ਤੋਂ ਲਾ ਲਓ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀਗੇ ਤੇ ਅਰੂਸਾ ਨੇ ਸਫਾਈ ਦੇਣ ਲਈ ਚੰਡੀਗੜ੍ਹ ਦੇ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕਰਨੀ ਸੀ, ਤੇ ਉਹ ਜਦੋਂ ਪਾਕਿਸਤਾਨ ਤੋਂ ਆਈ, ਅਟਾਰੀ ਵਾਹਗਾ ਬਾਰਡਰ ਤੋਂ ਰਾਣਾ ਗੁਰਮੀਤ ਉਹਨੂੰ ਆਪਣੀ ਗੱਡੀ 'ਚ ਲੈ ਕੇ ਸਿੱਧੇ ਪ੍ਰੈਸ ਕਲੱਬ ਪਹੁੰਚੇ ਸੀਗੇ, ਠੀਕ ਹੈ ਨਾ?
ਹੂੰ ਹੂੰ ਜੀ।
ਇਸ ਲਈ ਇੰਨੀ ਕੈਪਟਨ ਨਾਲ ਨੇੜਤਾ। ਸੋ ਹੁਣ ਦੇਖਦੇ ਹਾਂ ਜੀ ਇਹ ਮਾਮਲਾ ਰਾਜਨੀਤਿਕ ਹੈ ਜਾਂ ਸੱਚਮੁੱਚ ਠੱਗੀ ਦਾ। ਵਿਜੀਲੈਂਸ ਨੇ ਜਾਂਚ ਸ਼ੁਰੂ ਕਰਤੀ
ਤੇ ਦੀਪਕ ਜੀ, ਬਰੀਫਲੀ ਗੱਲ ਇਹ ਵੀ ਕਰੀਏ ਕਿ ਗੁਰਦਾਸ ਮਾਨ ਵੱਲੋਂ ਫਾਈਨਲੀ ਮੁਆਫੀ ਮੰਗ ਲਈ ਗਈ ਹੈ ਜੀ। ਜਿਹੜੀ ਸਾਰੀ ਕੰਟਰੋਵਰਸੀ ਸ਼ੁਰੂ ਹੋਈ ਸੀ, ਵਿਵਾਦ ਦੀ ਜੜ੍ਹ ਇੱਥੋਂ ਹੀ ਸਰੀ ਐਬਟਸਫੋਰਡ ਦੇ ਸਾਡੇ ਇੱਥੋਂ ਇਲਾਕੇ ਤੋਂ ਹੀ ਸ਼ੁਰੂ ਹੋਈ ਸੀ, ਜਦੋਂ ਉਹਨਾਂ ਵੱਲੋਂ ਪਹਿਲਾਂ ਕੁਝ ਕਈਆਂ ਗੱਲਾਂ, ਫਿਰ ਸਟੇਜ ਤੋਂ ਜਿਹੜੀ ਗੱਲ ਆਖ ਦਿੱਤੀ ਗਈ ਸੀ, ਉਸ ਤੋਂ ਬਾਅਦ ਵਿਰੋਧ ਬੜਾ ਭੜਕ ਗਿਆ ਸੀ। ਤੇ ਗੁਰਦਾਸ ਮਾਨ ਇੱਕ ਇਹ ਗੱਲ ਹੁੰਦੀ ਵੀ ਜਿੰਨਾ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨਾਮਣਾ ਖੱਟਿਆ ਸੀ, ਉਹ ਉਹਨਾਂ ਕੁਝ ਪਲਾਂ ਦੇ ਗੁੱਸੇ ਕਰਕੇ ਤੇ ਕੁਝ ਕਈਆਂ ਗੱਲਾਂ ਕਰਕੇ ਉਹਨੇ ਸਾਰਾ ਕੁਝ ਗਵਾ ਲਿਆ। ਅਮਰੀਕਾ ਦੇ ਵਿੱਚ ਸ਼ੋਅ ਹੋਣੇ ਨੇ, ਉਹਨੂੰ ਲੈ ਕੇ ਵੀ ਹੁਣ ਥੋੜ੍ਹਾ ਉੱਥੇ ਲੋਕਾਂ ਵੱਲੋਂ ਰੋਹ ਜਤਾਇਆ ਜਾ ਰਿਹਾ ਸੀ ਤੇ ਲੱਗਦਾ ਸੀ ਵੀ ਕਿਤੇ ਉੱਥੇ ਵਾਲੇ ਸ਼ੋਅ ਵੀ ਕੈਂਸਲ ਨਾ ਕਰਨੇ ਪੈ ਜਾਣ। ਹੁਣ ਇੱਕ ਇੰਟਰਵਿਊ ਦੌਰਾਨ ਗੁਰਦਾਸ ਮਾਨ ਨੇ ਕੀ ਆਖਿਆ ਹੈ ਤੇ ਕੀ ਇਹਦੇ ਨਾਲ ਹੁਣ ਆਖਰਕਾਰ ਮਾਮਲਾ ਠੰਡਾ ਪੈ ਜਾਏਗਾ ਜੀ?
ਹੈ। ਬਿਲਕੁਲ ਜੀ, ਇਹ ਸਰੀ ਤੋਂ ਜਿਵੇਂ ਸ਼ੁਰੂ ਹੋਈ ਸੀ ਘਟਨਾਕ੍ਰਮ, ਤੇ ਹੁਣ ਗੁਰਦਾਸ ਮਾਨ ਨੇ ਜਿੱਥੇ ਸ਼ੋਅ ਕਰਨੇ ਉੱਥੇ ਹੀ ਜਾ ਕੇ ਨਿਬੇੜਨ ਦੀ ਕੋਸ਼ਿਸ਼ ਕੀਤੀ ਅਮਰੀਕਾ ਦੇ ਵਿੱਚ। ਅੱਖਾਂ 'ਚ ਹੰਝੂ ਸੀ, ਗਲਾ ਭਰਿਆ ਸੀ ਤੇ ਰੋ ਵੀ ਪਏ, ਹੈ ਨਾ?
ਹੂੰ
ਪਰ ਸਵਾਲ ਇਹ ਹੈ ਕਿ ਕੀ ਇਸ ਸਥਿਤੀ ਤੱਕ ਆਉਂਦੇ ਆਉਂਦੇ ਦੇਰ ਤਾਂ ਨਹੀਂ ਕਰਤੀ?
ਹੂੰ ਹੂੰ
ਕਿਤੇ ਗੁਰਦਾਸ ਮਾਨ ਬਹੁਤ ਲੇਟ ਤਾਂ ਨਹੀਂ ਹੋ ਗਏ?
ਹੂੰ
ਇੱਕ ਤੋਂ ਬਾਅਦ ਇੱਕ ਗਲਤੀ। ਅਸਲ ਦੇ ਵਿੱਚ ਕੀ ਹੁੰਦਾ ਹੈ ਕਿ ਰੁਤਬਾ ਹਾਸਲ ਕਰਨਾ ਬਹੁਤ ਆਸਾਨ ਹੈ, ਉਸ ਰੁਤਬੇ ਤੇ ਕਾਇਮ ਰਹਿਣਾ ਬਹੁਤ ਔਖਾ।
ਹੂੰ
ਗੁਰਦਾਸ ਮਾਨ ਹੋਰਾਂ ਨੇ ਇੱਕ ਰੇਡੀਓ ਇੰਟਰਵਿਊ ਦੇ ਦੌਰਾਨ ਜਦੋਂ ਪੰਜਾਬੀ ਤੋਂ ਵਧਾ ਕੇ ਹਿੰਦੀ ਨੂੰ ਦੱਸਿਆ ਹੈ, ਬੇਸ਼ੱਕ ਉਹ ਮਨਸ਼ਾ ਸੀ ਜਾਂ ਨਹੀਂ ਸੀ, ਪਰ ਉਹ ਜ਼ਬਾਨ ਚੋਂ ਨਿਕਲੀ ਗੱਲ ਤੇ ਕਮਾਨ ਚੋਂ ਨਿਕਲਿਆ ਤੀਰ ਫਿਰ ਵਾਪਸ ਨਹੀਂ ਪਰਤਦਾ, ਤੇ ਉਹ ਉਹਨਾਂ ਦੇ ਲਈ ਮੁਸੀਬਤ ਬਣ ਗਿਆ ਤੇ ਉਹਨਾਂ ਦੇ ਮੂਹਰੇ ਪੋਸਟਰ ਲੈ ਕੇ ਖੜੇ ਹੋਣ ਦੀ ਸਥਿਤੀ ਬਣ ਗਈ।
ਹੂੰ ਜੀ। ਹੂੰ
ਪਰ ਉਸ ਗਲਤੀ ਨੂੰ ਦਰੁਸਤ ਕਰਨ ਦੀ ਬਜਾਏ ਜਾਂ ਉਹਦੀ ਸਫਾਈ ਦੇਣ ਦੀ ਬਜਾਏ ਗੁਰਦਾਸ ਮਾਨ ਨੇ ਉਹ ਕਰਤਾ ਜਿਹਦੀ ਉਮੀਦ ਕੋਈ ਵੀ ਨਹੀਂ ਕਰਦਾ ਸੀ।
ਜੀ।
ਕੋਈ ਹੋਰ ਕਲਾਕਾਰ, ਕੋਈ ਹੋਰ ਰਾਜਨੀਤਿਕ ਲੀਡਰ, ਕੋਈ ਹੋਰ ਵੱਡੀ ਹਸਤੀ ਹੈ, ਉਹਦੀ ਜ਼ਬਾਨ ਤਿਲਕ ਜਵੇ ਬੰਦਾ ਸਮਝ ਸਕਦਾ। ਗੁਰਦਾਸ ਮਾਨ ਜਿਹੜਾ ਗੱਲ-ਗੱਲ ਤੇ ਦਾਸ ਕਹਿੰਦਾ ਹੋਵੇ, ਬਾਬਿਓ ਕਹਿੰਦਾ ਹੋਵੇ, ਹੱਥ ਜੋੜ ਕੇ ਕਹਿੰਦਾ ਹੋਵੇ, ਹੈ ਪੰਜਾਬੀ ਦਾ ਪੁੱਤ ਕਹਾਉਂਦਾ ਹੋਵੇ, ਤੇ ਉਹ ਬੰਦਾ ਅਜਿਹਾ ਸ਼ਬਦ ਵਰਤੇ, ਔਰ ਉਹ ਵੀ ਇੱਕ ਦਸਤਾਰਧਾਰੀ ਲਈ, ਜਿਹਦਾ ਦਾੜਾ ਪ੍ਰਕਾਸ਼ ਹੋਵੇ, ਅੰਮ੍ਰਿਤਧਾਰੀ ਹੋਵੇ, ਤੇ ਅਜਿਹਾ ਮੰਦਭਾਗਾ ਸ਼ਬਦ, ਉਹ ਵੀ ਇੰਨੇ ਹਜ਼ਾਰਾਂ ਦੇ ਇਕੱਠ 'ਚ, ਇਹ ਬਰਦਾਸ਼ਤ ਤੋਂ ਬਾਹਰ ਸੀ।
ਹੂੰ
ਉਸ ਗਲਤੀ ਨੂੰ ਦਰੁਸਤ ਕਰਨ ਦੀ ਜਾਂ ਉਸ ਗਲਤੀ ਦੇ ਲਈ ਖਿਮਾ ਮੰਗਣ ਦੀ ਇੱਕ ਪ੍ਰਕਿਰਿਆ ਉਸ ਸਮੇਂ ਵੀ ਨਜ਼ਰ ਆਈ ਸੀ ਜਦੋਂ ਤਿੰਨ ਖੇਤੀ ਕਾਨੂੰਨਾਂ ਦੇ ਹਵਾਲੇ ਨਾਲ ਚੱਲ ਰਹੇ ਕਿਸਾਨ ਅੰਦੋਲਨ 'ਚ ਮੂੰਹ ਲਪੇਟ ਕੇ ਗੁਰਦਾਸ ਮਾਨ ਸੰਗਤ 'ਚ ਆ ਕੇ ਬੈਠ ਗਏ ਸੀ, ਪੰਡਾਲ 'ਚ ਆ ਕੇ ਬੈਠ ਗਏ ਸੀ, ਪਰ ਸਟੇਜ ਤੇ ਉੱਥੇ ਵੀ ਨਹੀਂ ਮਿਲਿਆ ਮੌਕਾ, ਪਛਤਾ ਕੇ ਉੱਠ ਕੇ ਗਏ।
ਜੀ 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 ਹੂੰ
ਪਰ ਇਹ ਸਾਰੀਆਂ ਗਲਤੀਆਂ ਦੇ ਦਰਮਿਆਨ ਜਿੱਥੇ ਨਕੋਦਰ ਵਾਲਾ ਜਿੱਥੇ ਜਾਂਦੇ ਨੇ, ਜਿਨ੍ਹਾਂ ਨੂੰ ਮੰਨਦੇ ਨੇ, ਉਹਨਾਂ ਦੀ ਗੁਰੂ ਸਾਹਿਬ ਦੇ ਵੰਸ਼ਜ ਨਾਲ ਤੁਲਨਾ ਕਰਕੇ ਕਿ ਗੁਰੂ ਸਾਹਿਬ ਦੇ ਵੰਸ਼ਜ ਨੇ ਇੱਕ ਨਵਾਂ ਪੰਥਕ ਵਿਵਾਦ ਹੋਰ ਛੇੜ ਲਿਆ।
ਹੂੰ
ਸੋ ਇਸ ਗਲਤੀਆਂ ਨੂੰ ਹੁਣ ਉਹਨਾਂ ਨੇ ਨਜਿੱਠਣ ਦੀ ਕੋਸ਼ਿਸ਼ ਕੀਤੀ ਜਦੋਂ ਇੱਕ ਗੀਤ ਲਿਆਂਦਾ।
ਜੀ।
ਉਹਨੂੰ ਲੱਗਿਆ ਕਿ ਮੈਂ ਇਹ ਗੀਤ ਦੇ ਰਾਹੀਂ ਉਹ ਸਾਰੇ ਪਹਿਲੂ ਢੱਕ ਲੂੰਗਾ, ਪਰ ਉਸ ਗੀਤ ਦੇ ਵਿੱਚ ਵੀ ਉਹ ਆਪਣਾ ਹੰਕਾਰ ਨਹੀਂ ਮਾਰ ਸਕੇ, ਹਉਮੈ ਨਹੀਂ ਮਾਰ ਸਕੇ, ਆਪਣੀ ਈਗੋ ਨੂੰ ਨਹੀਂ ਦਬਾ ਸਕੇ, ਉਹ ਪ੍ਰਗਟ ਹੋ ਗਈ ਉਸ ਗੀਤ 'ਚ।
ਹੂੰ
ਤੇ ਜਿਸ ਤੋਂ ਬਾਅਦ ਉਹ ਮਸਲਾ ਨਿਬੜਨ ਦੀ ਬਜਾਏ ਹੋਰ ਵਿਗੜ ਗਿਆ। ਤੇ ਹੁਣ ਅਮਰੀਕਾ ਦੀ ਧਰਤੀ ਤੇ ਇੱਕ ਪੰਜਾਬੀ ਰੇਡੀਓ ਤੇ ਟੀਵੀ ਸ਼ੋਅ ਦੇ ਦੌਰਾਨ ਉਹਨਾਂ ਨੇ ਉਸ ਗੱਲਬਾਤ ਦੇ ਵਿੱਚ ਭਰੇ ਗਲੇ ਨਾਲ ਮਾਫੀ ਮੰਗੀ ਆ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬੀਆਂ ਦਿਲ ਵੱਡਾ ਹੁੰਦਾ ਹੈ, ਉਹ ਮਾਫ ਕਰ ਦੇਣਗੇ, ਮੈਂ ਸਾਰੀ ਉਮਰ ਮਾਂ ਬੋਲੀ ਦੀ ਸੇਵਾ ਜਾਂ ਮਾਂ ਬੋਲੀ ਨੇ ਮੇਰੀ ਸੇਵਾ ਕੀਤੀ ਹੈ। ਬੇਸ਼ੱਕ ਦੇਰ ਕਰ ਦਿੱਤੀ ਆ, ਪਰ ਹੋ ਸਕਦਾ ਕਿ ਇਸ ਮਾਫੀ ਤੋਂ ਬਾਅਦ, ਇਸ ਨਿਮਾਣੇਪਣ ਤੋਂ ਬਾਅਦ ਹੋ ਸਕਦਾ ਇਹਦੇ ਤੇ ਸਾਰਥਕ ਚਰਚਾ ਸ਼ੁਰੂ ਹੋ ਜਾਵੇ।
ਜੀ ਜੀ ਜੀ
ਅਜੇ ਮਾਫ ਕੀਤਾ ਜਾਊਗਾ ਨਹੀਂ ਕੀਤਾ ਜਾਊਗਾ ਇਹ ਤਾਂ ਸੰਭਵ ਨਹੀਂਗਾ, ਪਰ ਇਹਦੇ ਤੇ ਗੰਭੀਰਤਾ ਨਾਲ, ਸਾਰਥਕਤਾ ਨਾਲ ਹੁਣ ਚਰਚਾ ਹੋ ਸਕਦੀ ਹੈ ਕਿ ਕੀ ਇਹ ਗੁਨਾਹ ਮਾਫੀਯੋਗ ਹੈਗੇ ਨੇ, ਇੰਨੇ ਮਾੜੇ ਤਾਂ ਨਹੀਂ ਜਿੰਨੇ ਹੋਰਾਂ ਨੇ ਕੀਤੇ ਨੇ, ਇਹ ਇਸ ਬੰਦੇ ਦਾ ਉਹਦੇ ਮੁਕਾਬਲੇ ਕੰਮ ਕਿੱਡਾ ਬੜਾ ਖੜਾ, ਉਸ ਦੀ ਤੁਲਨਾ ਦੇ ਮੁਕਾਬਲੇ 'ਚ ਕੀ ਇਹਦੇ ਪਰ ਚਰਚਾ ਸ਼ੁਰੂ ਹੋਊਗੀ, ਇਹ ਉਮੀਦ ਕੀਤੀ ਜਾ ਸਕਦੀ ਹੈ।
ਹੂੰ ਜੀ। ਇਹ ਬਹੁਤ ਇੰਪੋਰਟੈਂਟ ਪਹਿਲੂ ਹੈ ਜੀ। ਦੇਖੋ, ਬਹੁਤ ਅਜਿਹੇ ਯੰਗਸਟਰਜ਼ ਨੇ ਜਿਹੜੇ ਸ਼ਹਿਰਾਂ ਦੇ ਵਿੱਚ ਵੱਡੇ ਹੋਏ ਨਾ ਜੀ, ਉਸ ਵੇਲੇ ਪੰਜਾਬੀ ਦਾ ਜੇ ਗੀਤਾਂ ਦੇ ਸੰਦਰਭ 'ਚ ਗੱਲ ਕਰੀਏ, ਗੀਤ ਕੁਝ ਅਜਿਹੇ ਸੀ ਕਿ ਬਹੁਤ ਸਾਰੇ ਸੁਣਨ ਵਾਲੇ ਟੁੱਟ ਗਏ ਸੀ। ਉਹਨਾਂ ਸੁਣਨ ਵਾਲਿਆਂ ਨੂੰ ਗੀਤਾਂ ਨਾਲ ਵਾਪਸ ਜੋੜਨ ਦਾ ਜੋ ਕੰਮ ਗੁਰਦਾਸ ਮਾਨ ਨੇ ਆਪਣੇ ਕਰੀਅਰ ਦੌਰਾਨ ਕੀਤਾ, ਉਹ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਜਿਹੜਾ ਤੁਸੀਂ ਇੱਕ ਪਹਿਲੂ ਛੋਇਆ, ਉਹ ਬੜਾ ਇੰਪੋਰਟੈਂਟ ਆ ਚੇਤੇ ਰੱਖਣਾ ਕਿ ਕਈ ਅਜਿਹੇ ਕਲਾਕਾਰ ਜਾਂ ਕਈ ਅਜਿਹੇ, ਸਿਰਫ ਕਲਾਕਾਰ ਨਹੀਂ, ਕਈ ਅਜਿਹੀਆਂ ਪਰਸਨੈਲਿਟੀਜ਼ ਨੇ ਜਿਨ੍ਹਾਂ ਨੂੰ ਨਾ 100 ਖੂਨ ਵੀ ਮਾਫ ਨੇ, ਵੀ ਉਹ ਕੁਝ ਵੀ ਕਰ, ਕਿਉਂਕਿ ਤੁਹਾਨੂੰ ਉਮੀਦ ਹੁੰਦੀ ਹੈ ਵੀ ਇਹਨੇ ਕੁਛ ਨਾ ਕੁਝ ਆਵਾ ਤਾਵਾ ਬੋਲ ਦੇਣਾ। I think ਇੱਕ ਹੈ ਨਾ, ਹਾਂਜੀ ਹਾਂਜੀ, ਪਰ I think ਇਹ ਸਾਰਿਆਂ ਵਾਸਤੇ ਇੱਕ ਸਬਕ ਵੀ ਹੈ ਕਿ ਕਈ ਵਾਰੀ ਜਿਹਦਾ ਜਿੰਨਾ ਵੱਡਾ ਰੁਤਬਾ ਹੋਵੇ, ਉਹਦੀ ਜ਼ਿੰਮੇਵਾਰੀ ਉਨੀ ਵੱਡੀ ਬਣ ਜਾਂਦੀ ਹੈ ਉਹਦੇ ਵੱਲੋਂ ਕਹੀ ਉਹ, ਹੈ ਨਾ ਜੀ, ਕਿ ਕਿਸੇ ਦਾ ਦੇਖੋ, ਕਿਸੇ ਦਾ ਲੋਹਾ ਵੀ ਤਰ ਜਾਂਦਾ, ਕਿਸੇ ਦੀ ਲੱਕੜ ਵੀ ਡੁੱਬ ਜਾਂਦੀ ਆ।
ਇਹਨਾਂ ਤਾਂ ਇਹੋ ਜਿਹਾ ਕੁਝ ਕਰਨਾ ਬਣ ਜਾਂਦੀ ਹੈ।
ਤੇ ਇਹ ਉਹ ਵਾਲੀ ਸਿਚੁਏਸ਼ਨ ਬਣ ਗਈ ਵੀ ਕਿਸੇ ਤੋਂ ਜਿੱਥੋਂ ਤੁਹਾਨੂੰ ਉਮੀਦ ਹੋਵੇ ਵੀ ਜਿਹਨੇ ਗੱਲ ਹੀ ਉਲ ਜਲੂਲ ਕਰਨੀ ਆ, ਉਹਨੂੰ ਤੁਸੀਂ ਗੌਲਦੇ ਨਹੀਂ, ਪਰ ਜਿੱਥੋਂ ਤੁਹਾਨੂੰ ਹਮੇਸ਼ਾ ਸੁਹਿਰਦਤਾ ਭਰੀ ਗੱਲ ਦੀ ਉਮੀਦ ਹੋਵੇ, ਜਿੱਥੋਂ ਸ਼ਬਦਾਵਲੀ ਤੇ ਭਾਸ਼ਾ ਦੇ ਵਧੀਆ ਸ਼ਬਦਾਂ ਦੇ ਚੋਣ ਦੀ ਉਮੀਦ ਹੋਵੇ, ਉਹ ਜਦੋਂ ਅਜਿਹੀ ਗੱਲ ਕਰ ਦੇਵੇ, ਉਹ ਲੋਕਾਂ ਦੇ ਮਨ ਨੂੰ ਸੱਟ ਜਿਹੀ ਵੱਜੀ ਸੀ।
ਬਿਲਕੁਲ
ਪਰ ਇਹ ਵੀ ਗੱਲ ਜੀ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਕਿ ਇਹ ਸਾਰੇ ਵਿਵਾਦ ਦੇ ਕੁਝ ਪਹਿਲੂ, ਸਾਰੇ ਨਹੀਂ, ਕੁਝ ਪਹਿਲੂਆਂ ਨੂੰ ਲੋੜ ਨਾਲੋਂ ਜ਼ਿਆਦਾ ਹਵਾ ਵੀ ਦਿੱਤੀ ਗਈ, ਲੋੜ ਨਾਲੋਂ ਜ਼ਿਆਦਾ ਕੰਟਰੋਵਰਸੀ ਦੇ ਵਿੱਚ ਵੀ ਉਹਨੂੰ ਖਿੱਚ ਲਿਆ ਗਿਆ।
ਜ਼ਿਆਦਾ ਨਹੀਂ ਨਹੀਂ, ਪਰ ਗੁਰਦਾਸ ਮਾਨ ਨੇ ਵੀ ਉਹਨੂੰ ਸਮੇਟਣ ਦੀ ਕੋਸ਼ਿਸ਼ ਨਾ ਕੀਤੀ, ਇੱਕ ਤੋਂ ਬਾਅਦ ਇੱਕ ਗਲਤੀ ਉਹ ਦੁਬਾਰਾ ਕਰਦੇ ਰਹੇ।
ਇਹ ਗੱਲ ਤੁਹਾਡੀ ਸਹੀ, ਯਾ you are right, ਯਾ ਹਾਂ
ਮਤਲਬ ਬੜੇ ਬੰਦੇ ਦੀ ਇਹ ਨਹੀਂ ਹੁੰਦੀ ਜੇ ਹੋ ਗਈ ਗਲਤੀ ਤਾਂ ਜਨਤਕ ਕਚਹਿਰੀ ਚ ਹੁਣ ਵੀ ਤਾਂ ਮੰਗੀ ਆ ਨਾ ਮਾਫੀ, ਹੁਣ ਵੀ ਤਾਂ ਕੰਨ ਫੜੇ ਨੇ ਨਾ, ਹੁਣ ਵੀ ਤਾਂ ਅੱਖਾਂ ਸਿੱਲੀਆਂ ਹੋਈਆਂ ਨੇ ਨਾ, ਹੁਣ ਵੀ ਤਾਂ ਸਿਰ ਝੁਕਾਇਆ ਨਾ ਕੌਮ ਮੂਹਰੇ ਵੀ, ਪੰਜਾਬੀਅਤ ਮੂਹਰੇ ਵੀ, ਪੰਥਕ ਜਥੇਬੰਦੀਆਂ ਮੂਹਰੇ ਵੀ।
ਹੂੰ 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 ਜੀ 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 ਹੂੰ ਹੂੰ ਜੀ,
ਸੋ ਜੇ ਇਹੀ ਸਮਾਂ ਜਦੇ ਕਰ ਦਿੰਦੇ ਦੂਸਰੇ ਦਿਨ, ਹੈ ਨਾ, ਤਾਂ ਸ਼ਾਇਦ ਐਡਾ ਵੱਡਾ ਮਸਲਾ ਹੀ ਨਾ ਹੁੰਦਾ।
ਗੱਲ ਨਹੀਂ ਬਦਲਣੀ ਨਹੀਂ ਸੀ, ਹੂੰ।